ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਦਰਸ਼ਨ ਦੀਦਾਰੇ ਕਰਨ ਆਏ ਹਾਂ ਗੁਰਦੁਆਰਾ ਕਰਹਾਲੀ ਸਾਹਿਬ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਨੌਵੀਂ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਸਥਾਨ ਨੂੰ ਭਾਗ ਲਾਏ ਸਨ ਜੀ। ਤੇ ਆਹ ਰੋਡ ਆ ਰਿਹਾ ਜੀ, ਇੱਧਰਲੇ ਪਾਸੇ ਜਾਓਗੇ ਤੇ ਸਮਾਣਾ ਗੁਰਦੁਆਰਾ ਗੜ੍ਹੀ ਸਾਹਿਬ ਨੂੰ, ਤੇ ਇੱਧਰਲੇ ਪਾਸੇ ਡਕਾਲਾ, ਸਿੱਧਾ ਪਟਿਆਲਾ ਰਾਜਪੁਰਾ ਰੋਡ। ਤੇ ਇਹ ਵੀ ਗੁਰਦੁਆਰਾ ਕਰਹਾਲੀ ਸਾਹਿਬ ਦੀ ਮੁੱਖ ਡਿਉਢੀ। ਤੇ ਇੱਧਰਲੇ ਪਾਸੇ ਵੀ ਕਾਰ ਪਾਰਕਿੰਗ ਬਹੁਤ ਵਧੀਆ। ਇਹ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਸੰਬੰਧਿਤ ਹੈ। ਜਦੋਂ ਇੱਥੋਂ ਦਾ ਇੱਕ ਸਿੱਖ ਸੁਰਮੁਖ ਸਿੰਘ, ਜਿਸ ਨੂੰ ਕਿ ਕੋਹੜ ਦੀ ਬਿਮਾਰੀ ਸੀ, ਉਹ ਬੜੀਆਂ ਅਰਦਾਸਾਂ ਕਰਦਾ ਸੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਮੇਰੇ ਇਹ ਬਿਮਾਰੀ ਦੂਰ ਕਰੋ। ਤੇ ਉਸ ਟਾਈਮ ਗੁਰੂ ਨਾਨਕ ਦੀ ਗੱਦੀ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬਿਰਾਜਮਾਨ ਸਨ। ਗੁਰੂ ਸਾਹਿਬ ਨੇ ਇੱਥੇ ਆਣ ਕੇ ਉਸ ਭਾਈ ਗੁਰਸਿੱਖ ਭਾਈ ਗੁਰਮੁਖ ਸਿੰਘ ਨੂੰ, ਸੁਰਮੁਖ ਸਿੰਘ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੂੰ ਪੁੱਛਿਆ ਵੀ ਦੱਸੋ ਤੁਹਾਡੀ ਕੀ ਇੱਛਾ ਹੈ, ਜੇ ਕੁਝ ਮੰਗਣਾ ਤਾਂ ਮੰਗੋ। ਤੇ ਉਸ ਗੁਰਸਿੱਖ ਨੇ ਕਿਹਾ ਸੀ, ਸੱਚੇ ਪਾਤਸ਼ਾਹ ਵੀ ਮੇਰੇ ਸਰੀਰ 'ਤੇ ਖਾਰਸ ਹੈ, ਇਹ ਕੋਹੜ ਦਾ ਰੋਗ ਹੈ, ਕਿਰਪਾ ਕਰੋ ਮੈਨੂੰ ਇਸ ਤੋਂ ਨਿਜਾਤ ਦਿਵਾਓ। ਤੇ ਉਸ ਟਾਈਮ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਵਰ ਦਿੱਤਾ ਸੀ ਵੀ ਜਿਹੜਾ ਹੁਣ ਸਰੋਵਰ ਸਾਹਿਬ ਬਣਿਆ ਹੈ, ਇੱਥੇ ਇੱਕ ਛੋਟੀ ਜਿਹੀ ਛੱਪੜੀ ਸੀ ਜਿੱਥੇ ਗੁਰੂ ਸਾਹਿਬ ਨੇ ਕਿਹਾ ਸੀ ਇਹਦੇ ਵਿੱਚ ਇਸ਼ਨਾਨ ਕਰੋ, ਤੁਹਾਡਾ ਰੋਗ ਦੂਰ ਹੋ ਜਾਏਗਾ। ਤੇ ਨਾਲ ਹੀ ਵਰ ਦਿੱਤਾ ਸੀ ਵੀ ਜਿਹੜਾ ਵੀ ਇੱਥੇ ਕਿਸੇ ਪ੍ਰਕਾਰ ਦਾ ਰੋਗੀ ਹੈ, ਸ਼ਰਧਾ ਦੇ ਨਾਲ ਇਸ਼ਨਾਨ ਕਰੇਗਾ ਪੰਜ ਐਤਵਾਰ, ਉਹਦੇ ਸਾਰੇ ਰੋਗ ਦੂਰ ਹੋਣਗੇ। ਇਹ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ ਦਾ ਲੰਗਰ ਹਾਲ ਤੇ ਇਹ ਸਾਹਮਣੇ ਗੁਰੂ ਘਰ। ਤੇ ਆਹ ਗੁਰਦੁਆਰਾ ਸਾਹਿਬ ਦਾ ਕਰਹਾਲੀ ਸਾਹਿਬ ਦਾ ਸੰਖੇਪ ਇਤਿਹਾਸ।
ਇਹ ਬਾਬਾ ਭੂਰੀ ਸਾਹਿਬ ਬਾਬਾ ਕਸ਼ਮੀਰਾ ਸਿੰਘ ਜੀ ਦੇ ਸੇਵਾਦਾਰ ਬੈਠੇ ਨੇ। ਐਤਵਾਰ ਅਤੇ ਪੰਚਮੀ ਦਾ ਦਿਹਾੜਾ ਇੱਥੇ ਬੜੀ ਸ਼ਰਧਾ ਦੇ ਪੂਰਵਕ ਨਾਲ ਮਨਾਇਆ ਜਾਂਦਾ ਹੈ। ਤੇ ਆਹ ਗੁਰਦੁਆਰਾ ਸਾਹਿਬ ਨੂੰ ਬਿਲਡਿੰਗ ਹੈ ਜੀ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਰ ਦਿੱਤਾ ਸੀ ਵੀ ਜਿਹੜਾ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਸਾਰੇ ਦੁੱਖ ਦੂਰ ਹੋਣਗੇ। ਇਹ ਗੁਰਦੁਆਰੇ ਦੀ ਮੁੱਖ ਬਿਲਡਿੰਗ ਹੈ, ਇਮਾਰਤ ਹੈ। ਜਿੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਥਾਨ ਹੋਏਗਾ, ਗੁਰੂ ਸਾਹਿਬ ਦੇ ਚਰਨ ਪਏ ਹੋਣਗੇ, ਉੱਥੇ ਹਮੇਸ਼ਾ ਹੀ ਦੋ ਨਿਸ਼ਾਨ ਸਾਹਿਬ ਹੁੰਦੇ ਨੇ, ਜਿਸ ਦਾ ਕਾਰਨ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਦੋ ਤਲਵਾਰਾਂ ਪਹਿਨੇ ਸੀ, ਮੀਰੀ ਦੀਆਂ ਤੇ ਪੀਰੀ ਦੀਆਂ, ਉਸ ਤਰ੍ਹਾਂ ਹੀ ਜਿਵੇਂ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਿਖੇ ਦੋ ਨਿਸ਼ਾਨ ਸਾਹਿਬ ਨੇ, ਐਸੇ ਤਰ੍ਹਾਂ ਹੀ ਇਸ ਗੁਰਦੁਆਰਾ ਸਾਹਿਬ ਵੀ ਦੋ ਨਿਸ਼ਾਨ ਸਾਹਿਬ ਨੇ। ਪਹਿਲਾ ਇਹ ਹੈ ਤੇ ਨਾਲ ਹੀ ਦੂਸਰਾ ਨਿਸ਼ਾਨ ਸਾਹਿਬ ਹੈ। ਇੱਧਰਲੇ ਪਾਸੇ ਪ੍ਰਸ਼ਾਦ। ਤੇ ਆਹ ਮੇਰੇ ਨਾਲ ਜਿਹੜੇ ਨੌਜਵਾਨ ਆਇਆ, ਕੀ ਨਾਂ ਹੈ ਤੇਰਾ?
ਰਵਿੰਦਰ।
ਰਵਿੰਦਰ। ਆਹ ਸੰਗਤ ਆਪਣੇ ਨਾਲ ਆਈ। ਇਹ ਕੜਾਹ ਪ੍ਰਸ਼ਾਦ ਦੀ ਦੇਗ ਤੇ ਇਹ ਸੰਗਤ ਆਪਣੇ ਨਾਲ ਆਈ ਏ ਪਿੰਡ ਜਨਸੂਹੀ ਤੋਂ। ਤੁਸੀਂ ਵੀ ਸਾਰੇ ਗੁਰੂ ਦੀ ਕਿਰਪਾ ਦੇ ਨਾਲ ਸਮੇਂ 'ਚੋਂ ਸਮਾਂ ਕੱਢ ਕੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਜ਼ਰੂਰ ਆਇਆ ਕਰੋ। ਪਟਿਆਲੇ ਤੋਂ 20 ਕਿਲੋਮੀਟਰ ਡਕਾਲੇ ਵਾਲੇ ਪਾਸੇ ਨੂੰ ਇਹ ਗੁਰਦੁਆਰਾ ਸਾਹਿਬ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।